ਹੈਲੋ ਫਰੈਂਡਸ, ਅੱਜ ਅਸੀਂ ਤੁਹਾਡੇ ਨਾਲ ਸੱਚੀਆਂ ਗੱਲਾਂ ਸਾਂਝੀਆਂ ਕਰਨ ਜਾ ਰਹੇ ਹਾਂ। ਆਓ ਸੁਣਦੇ ਹਾਂ ਸੱਚੀਆਂ ਗੱਲਾਂ। ਗੱਲਾਂ ਚਾਹੇ ਕੌੜੀਆਂ ਹਨ, ਪਰ ਸੱਚੀਆਂ ਹਨ। ਔਰਤ ਤੇ ਮਰਦ ਜ਼ਰੂਰ ਸੁਣਨ, ਪਰ ਬੱਚੇ ਦੂਰ ਰਹਿਣ। ਜੇਕਰ ਮਰਦ ਦਾ ਘੋੜਾ ਤਾਕਤਵਰ ਹੋਵੇ ਤਾਂ ਔਰਤ ਉਸ ਦੀ ਹਰ ਗੱਲ ਮੰਨਦੀ ਹੈ। ਬਿਸਤਰ ਨਰਮ ਅਤੇ ਲੜਕੀ ਗਰਮ ਹੋਵੇ ਤਾਂ ਹੋਟਲ ਦਾ ਪੈਸਾ ਵਸੂਲ ਹੋ ਜਾਂਦਾ ਹੈ। ਬਿਲਡਿੰਗ ਕਿੰਨੀ ਵੀ ਸੁੰਦਰ ਕਿਉਂ ਨਾ ਹੋਵੇ, ਉਸ ਦਾ ਦਰਵਾਜ਼ਾ ਡਾਰਕ ਹੀ ਹੁੰਦਾ ਹੈ। ਦੋ ਵੱਡੀ ਉਮਰ ਦੀਆਂ ਔਰਤਾਂ ਦੀ ਲੜਾਈ ਪਿੰਡ ਦੇ ਅੱਧੇ ਬੰਦਿਆਂ ਦੀ ਪੋਲ ਖੋਲ੍ਹ ਦਿੰਦੀ ਹੈ। ਰਾਣੀ ਬਣਾ ਕੇ ਰੱਖਣ ਦੇ ਦਾਅਵੇਦਾਰ ਮੌਕਾ ਮਿਲਦੇ ਹੀ ਘੋੜੀ ਬਣਾ ਲੈਂਦੇ ਹਨ। ਔਰਤ ਅਤੇ ਫਸਲ ਪਾਣੀ ਦੇ ਬਗੈਰ ਮੁਰਝਾ ਜਾਂਦੀਆਂ ਹਨ। ਇੱਕ ਨੂੰ ਵੀਰਜ ਦਾ ਪਾਣੀ ਅਤੇ ਦੂਸਰੀ ਨੂੰ ਕੁਦਰਤ ਦਾ ਪਾਣੀ ਚਾਹੀਦਾ ਹੈ। ਔਰਤ ਨੂੰ ਸੰਭਾਲਣ ਦੀ ਹਿੰਮਤ ਪੈਦਾ ਕਰੋ, ਗਹਿਰਾਈ ਤੱਕ ਅੰਦਰ ਲਿਜਾਣਾ ਉਸ ਉੱਤੇ ਛੱਡ ਦਿਓ। ਪਿਆਰ ਅਤੇ ਗਰਮੀ ਜਦੋਂ ਹੱਦ ਤੋਂ ਵੱਧ ਹੋ ਜਾਵੇ ਤਾਂ ਸਭ ਤੋਂ ਪਹਿਲਾਂ ਕੱਪੜੇ ਹੀ ਉਤਾਰੇ ਜਾਂਦੇ ਹਨ। ਔਰਤ ਨੂੰ ਉਹੀ ਡਰਾਈਵਰ ਪਸੰਦ ਆਉਂਦਾ ਹੈ ਜਿਹੜਾ ਉਸ ਦੀ ਗੱਡੀ ਦੀ ਕੇਅਰ ਕਰੇ ਅਤੇ ਫੁੱਲ ਸਪੀਡ ਵਿੱਚ ਚਲਾਉਂਦਾ ਹੈ। ਮੋਬਾਈਲ ਅਤੇ ਔਰਤ ਵਿੱਚ ਕੋਈ ਫਰਕ ਨਹੀਂ ਹੈ, ਜਦੋਂ ਤੱਕ ਫੁੱਲ ਚਾਰਜ ਨਾ ਕਰੋ ਤਾਂ ਮਜ਼ਾ ਨਹੀਂ ਆਉਂਦਾ। ਮੇਰੀ ਨਜ਼ਰ ਵਿੱਚ ਉਹ ਮਰਦ ਨਹੀਂ ਜੋ ਸੈਕਸ ਦੌਰਾਨ ਔਰਤ ਦੇ ਮੂੰਹ ਵਿੱਚ ਇਹ ਨਾ ਕਢਵਾ ਸਕੇ ਕਿ ਬਸ ਕਰੋ ਪਲੀਜ਼। ਤਲਵਾਰ ਨੰਗੀ ਹੋ ਤਾਂ ਜਾਨ ਕੱਢ ਦਿੰਦੀ ਹੈ ਅਤੇ ਔਰਤ ਨੰਗੀ ਹੋਵੇ ਤਾਂ ਪਾਣੀ ਕੱਢ ਦਿੰਦੀ ਹੈ। ਔਰਤ ਨੂੰ ਮੁਹੱਬਤ ਦੇ ਨਾਲ ਇੱਕ ਸਖਤ ਲਿੰਗ ਵੀ ਚਾਹੀਦਾ ਹੈ। ਇਕੱਲੀ ਮੁਹੱਬਤ ਦਾ ਉਸਨੇ ਅਚਾਰ ਨਹੀਂ ਪਾਉਣਾ। ਮਰਦ ਦੀ ਕਮਾਈ ਕਰਨ ਦੇ ਨਾਲ-ਨਾਲ ਆਪਣੀ ਔਰਤ ਦੀ ਠੁਕਾਈ ਕਰਨਾ ਵੀ ਬਹੁਤ ਜ਼ਰੂਰੀ ਹੁੰਦਾ ਹੈ। ਤਾਕਤ ਵਾਲੀਆਂ ਤਾਂ ਔਰਤਾਂ ਵੀ ਹੁੰਦੀਆਂ ਹਨ, ਜਿੰਨਾ ਮਰਜ਼ੀ ਵੱਡਾ ਅਜਗਰ ਹੋਵੇ ਬਰਦਾਸ਼ਤ ਕਰ ਲੈਂਦੀਆਂ ਹਨ। ਔਰਤ ਬਿਸਤਰ ਉੱਤੇ ਉਸ ਮਰਦ ਨੂੰ ਪਸੰਦ ਕਰਦੀ ਹੈ ਜੋ ਉਸ ਨੂੰ ਦੇਰ ਤੱਕ ਜਿਸਮ ਦਾ ਆਨੰਦ ਦੇਣ ਦੀ ਤਾਕਤ ਰੱਖਦਾ ਹੈ। ਔਰਤ ਨੂੰ ਜੋ ਖੁਸ਼ੀ ਲੱਤਾਂ ਚੁੱਕਣ ਵਿੱਚ ਮਿਲਦੀ ਹੈ, ਉਹ ਨਾ ਡਾਕਟਰ ਬਣ ਕੇ ਮਿਲਦੀ ਹੈ ਤੇ ਨਾ ਪਾਇਲਟ ਬਣ ਕੇ ਮਿਲਦੀ ਹੈ। ਜਦੋਂ ਪਤੀ ਪਤਨੀ ਦੇ ਵਿੱਚ ਮਨਮੁਟਾਵ ਹੋ ਜਾਵੇ ਤਾਂ ਆਪਸ ਵਿੱਚ ਗੱਲ ਕਰਕੇ ਸੁਲ੍ਹਾ ਕਰ ਲਿਆ ਕਰੋ। ਜੀਜਾ, ਫੁੱਫੜ, ਭੂਆ, ਭੈਣ ਨੂੰ ਵਿਚੋਲੇ ਨਾ ਬਣਾਇਆ ਕਰੋ। ਇਹ ਸੁਲ੍ਹਾ ਨਹੀਂ ਕਰਾਉਂਦੇ, ਸਗੋਂ ਰਿਸ਼ਤਿਆਂ ਦਾ ਐਂਡ ਕਰਵਾ ਦਿੰਦੇ ਹਨ। ਭੌਂਕਦੇ ਹੋਏ ਕੁੱਤੇ ਉੱਤੇ ਭਰੋਸਾ ਕਰ ਲਿਓ, ਪਰ ਮੁਸਕਰਾਉਂਦੇ ਹੋਏ ਮਰਦ ਅਤੇ ਰੋਂਦੀ ਹੋਈ ਔਰਤ ਉੱਤੇ ਕਦੀ ਭਰੋਸਾ ਨਾ ਕਰਨਾ। ਵਿਆਹ ਤੋਂ ਬਾਅਦ ਪਤੀ ਦਾ ਪਿਆਰ ਬਿਸਤਰ ਤੱਕ ਹੀ ਸੀਮਤ ਰਹਿੰਦਾ ਹੈ, ਬਾਕੀ ਟਾਈਮ ਤਾਂ ਉਹ ਇੱਕ ਚੰਗਾ ਭਰਾ ਅਤੇ ਚੰਗਾ ਪੁੱਤਰ ਬਣਨ ਵਿੱਚ ਰਹਿੰਦਾ ਹੈ। ਵਿਆਹ ਵਿੱਚ ਔਰਤਾਂ ਇੱਕ ਦੂਜੀ ਦੇ ਨਵੇਂ ਕੱਪੜੇ ਦੇਖ ਕੇ ਸੜਦੀਆਂ ਹਨ ਅਤੇ ਬੰਦੇ ਇੱਕ ਦੂਜੇ ਦੀਆਂ ਪਤਨੀਆਂ ਨੂੰ ਦੇਖ ਕੇ।
ਇੱਕ ਐਕਸਪਰਟ ਡਰਾਈਵਰ ਭਾਰੀ ਤੋਂ ਭਾਰੀ ਗੱਡੀ ਵੀ ਆਸਾਨੀ ਨਾਲ ਚਲਾ ਲੈਂਦਾ ਹੈ। ਔਰਤ ਅਤੇ ਜ਼ਮੀਨ ਨੂੰ ਹਰ ਹਾਲ ਵਿੱਚ ਪਾਣੀ ਚਾਹੀਦਾ ਹੁੰਦਾ ਹੈ, ਵਰਨਾ ਬੰਜਰ ਹੋ ਜਾਂਦੀ ਹੈ। ਵਿਆਹੇ ਹੋਏ ਮਰਦ ਦਾ ਜੀਵਨ ਇੱਕ ਕਮਰ ਉੱਤੇ ਬੰਨ੍ਹੀ ਹੋਈ ਬੈਲਟ ਦੀ ਤਰ੍ਹਾਂ ਹੁੰਦਾ ਹੈ। ਸਾਹਮਣੇ ਕਿੰਨੀਆਂ ਵੀ ਮੋਰੀਆਂ ਹੋਣ, ਪਰ ਹਰ ਰੋਜ਼ ਇੱਕ ਹੀ ਮੋਰੀ ਵਿੱਚ ਪਾਉਂਦਾ ਹੈ। ਕੁਝ ਲੋਕ ਵੀਡੀਓ ਨੂੰ ਇਗਨੋਰ ਕਰ ਦਿੰਦੇ ਹਨ ਅਤੇ ਆਪਣੇ ਜੀਵਨ ਨਾਲ ਜੁੜੀਆਂ ਬਿਹਤਰੀਨ ਜਾਣਕਾਰੀਆਂ ਤੋਂ ਵਾਂਝੇ ਰਹਿ ਜਾਂਦੇ ਹਨ। ਤੁਹਾਨੂੰ ਮੇਰੀ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਨਾਲ ਹੀ ਸਾਡੇ Beautea Stories Punjabi channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।